ਪਹਿਲਾਂ ਪਤੰਗ ਉਡਾਏ, ਉਹ ਵੀ ਪਲੈਨਿੰਗ ਸੀ ਤੁਹਾਡੀ ਕਿ ਪਤੰਗ ਉਡਾਵਾਂਗੇ, ਜਿਹੜਾ ਡਰੋਨ ਬਹੁਤ ਅਥਰੂ ਗੈਸ ਦੇ ਗੋਲੇ ਸੁੱਟ ਰਿਹਾ ਬਈ ਉਹਨੂੰ ਕਿਤੇ ਨਾ ਕਿਤੇ ਸਿੱਟਾਂਗੇ ਅਸੀਂ।
ਇੱਕ ਕਿਲੋਮੀਟਰ ਤੱਕ ਉਹਨਾਂ ਨੇ ਬੰਬ ਸਿੱਟੇ ਨੇ, ਜਿਹਦੇ ਨਾਲ ਸਾਡੇ ਬੰਦਿਆਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹ ਕਹਿੰਦੇ ਜੀ ਕੱਲ੍ਹ ਨੂੰ ਨਾਲੇ ਤਾਂ ਬਸੰਤ ਪੰਚਮੀ ਹੈ, ਸਾਡਾ ਤਿਉਹਾਰ ਮਨਾਇਆ ਜਾਊਗਾ, ਪਤੰਗ ਦਾ ਮੁਕਾਬਲੇ ਹੁੰਦੇ ਆ ਆਟੋਮੈਟਿਕ ਹੈ, ਤੇ ਨਾਲੇ ਕਹਿੰਦੇ ਅਸੀਂ ਪਤੰਗ ਉਡਾਵਾਂ, ਨਾਲੇ ਡਰੋਨ ਦਾ ਮਸਲਾ ਹੱਲ ਹੋ ਜਾਊਗਾ। ਉਹ ਪਤੰਗ ਇਹੋ ਜਿਹਾ ਗੇਟ ਦੇ ਵੀ ਡਰੋਨ ਨੂੰ ਲਿਆ, ਉਹਨੇ ਥੱਲੇ ਡਿੱਗ ਗਏ, ਜਾ ਕੇ ਸਾਡੇ ਕੋਲ ਉਰੇ ਮੁੰਡੇ ਚੱਕ ਕੇ ਲੈ ਗਏ ਵੀ।
ਬਸ ਜਾਣੀ ਕਿ ਪੰਜਾਬ ਦੇ ਏਰੀਏ 'ਚੋਂ ਤੁਸੀਂ ਕਾਬੂ ਕਰਿਆ ਡਰੋਨ, ਉਹ ਨਹੀਂ ਹੋਇਆ ਕਿਸੇ ਸਰਕਾਰ ਤੋਂ, ਨਹੀਂ ਹੋਇਆ ਪ੍ਰਸ਼ਾਸਨ ਤੋਂ। ਤੁਸੀਂ Central Punjab TV ਦੇਖ ਰਹੇ ਹੋ, shambhu border ਤੇ ਮੌਜੂਦ ਆ। shambhu border ਦੀਆਂ ਤਸਵੀਰਾਂ ਤੁਸੀਂ ਲਗਾਤਾਰ ਪਹਿਲਾਂ ਵੀ ਖਬਰਾਂ ਦੇਖੀਆਂ ਨੇ Central Punjab TV ਤੇ ਕਿ ਕਾਫੀ ਤਣਾਅ ਦੀ ਸਥਿਤੀ ਇੱਥੇ ਹੋਈ ਵੀ ਆ ਕਿਸਾਨਾਂ ਤੇ ਪੁਲਿਸ ਪ੍ਰਸ਼ਾਸਨ ਵਿਚਕਾਰ। ਪਹਿਲਾਂ ਤੁਸੀਂ ਖਬਰ ਦੇਖਿਆ ਕਿ ਕਿਸਾਨਾਂ ਨੇ ਇੱਕ ਵੱਖਰਾ ਇੱਕ ਸਿਸਟਮ ਸੋਚਿਆ, ਕਿਉਂਕਿ ਡਰੋਨ ਲਗਾਤਾਰ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟ ਰਿਹਾ ਸੀ, ਡਰੋਨ ਕਿਸਾਨਾਂ ਵੱਲ ਆਉਂਦਾ ਸੀ, ਅਥਰੂ ਗੈਸ ਦੇ ਗੋਲੇ ਸੁੱਟਦਾ। ਉਸ ਤੋਂ ਬਾਅਦ ਕਿਸਾਨਾਂ ਨੇ, ਨੌਜਵਾਨਾਂ ਨੇ ਪਤੰਗ ਉਡਾਉਣੇ ਸ਼ੁਰੂ ਕੀਤੇ। ਖਬਰਾਂ ਤੁਸੀਂ ਦੇਖੀਆਂ ਨੇ ਕਿ ਪਤੰਗ ਤਾਂ ਉਡਾਉਣੇ ਸ਼ੁਰੂ ਕੀਤੇ ਕਿ ਉਹਦੀ ਡੋਰ ਰਾਹੀਂ ਜਿਹੜਾ ਕਿਤੇ ਨਾ ਕਿਤੇ ਡਰੋਨ ਨੂੰ ਅਸੀਂ ਨੀਚੇ ਸੁੱਟਾਂਗੇ। ਸੋ ਤੁਹਾਨੂੰ ਤਾਜ਼ਾ ਜਾਣਕਾਰੀ ਦੇ ਦਈਏ ਕਿ shambhu border ਤੇ ਉਧਰੋਂ ਪੁਲਿਸ ਪ੍ਰਸ਼ਾਸਨ ਵੱਲੋਂ ਡਰੋਨ ਨੂੰ ਨੀਚੇ ਸੁੱਟ ਲਿਆ ਹੈ ਨੌਜਵਾਨਾਂ ਨੇ, ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ। ਸੋ ਬਾਈ ਜੀ ਉਰੀ ਮੌਜੂਦ ਨੇ, ਭਾਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਨੇ ਮਨਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਮਨਜੀਤ ਜੀ, ਪਹਿਲਾਂ ਪਤੰਗ ਉਡਾਏ, ਉਹ ਵੀ ਪਲੈਨਿੰਗ ਸੀ ਤੁਹਾਡੀ ਕਿ ਪਤੰਗ ਉਡਾਵਾਂਗੇ, ਜਿਹੜਾ ਡਰੋਨ ਬਹੁਤ ਅਥਰੂ ਗੈਸ ਦੇ ਗੋਲੇ ਸੁੱਟ ਰਿਹਾ ਬਈ ਉਹਨੂੰ ਕਿਤੇ ਨਾ ਕਿਤੇ ਸਿੱਟਾਂਗੇ ਅਸੀਂ। ਕੀ ਲੱਗਦਾ ਤੁਹਾਨੂੰ ਉਹ ਫਿਰ ਡਰੋਨ ਉਦੋਂ ਬਾਅਦ ਚੋਂ ਉਵੇਂ ਹੀ ਕਾਬੂ ਕਰਿਆ ਉਸੇ ਸਕੀਮ ਨਾਲ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਜੋ ਇਹ ਕੱਲ ਅਸੀਂ ਦੇਖਿਆ ਪ੍ਰਸ਼ਾਸਨ ਦਾ ਸਿਸਟਮ, ਸੈਂਟਰ ਸਰਕਾਰ ਇੱਕ ਕਿਸਮ ਦੇ ਸਾਡੇ ਨਾਲ ਜਿੱਦਾਂ ਕੋਈ ਜੰਗ ਦੂਜੇ ਮੁਲਕ ਨਾਲ ਲੜਦੇ ਉਹ ਤਰੀਕੇ ਨਾਲ ਚੱਲੀ ਹੋਈ ਸੀਗੀ ਵੀ ਪਿੱਛੋਂ ਉਹਨਾਂ ਨੇ ਡਰੋਨ ਸ਼ੁਰੂ ਕਰਨਾ, ਆ ਕੇ ਸਾਡੇ ਪੰਜਾਬ ਦੇ ਏਰੀਏ ਦੇ ਵਿੱਚ ਇੱਕ ਕਿਲੋਮੀਟਰ ਤੱਕ ਉਹਨਾਂ ਨੇ ਬੰਬ ਸਿੱਟੇ ਨੇ, ਜਿਹਦੇ ਨਾਲ ਸਾਡੇ ਬੰਦਿਆਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਅੱਖਾਂ ਫੁੱਟੀਆਂ ਨੇ, ਬਾਹਾਂ ਟੁੱਟੀਆਂ, ਕਾਫੀ ਕੁਝ ਹੋਇਆ ਉਹਦੇ 'ਚ। ਉਹਦੇ ਕਰਕੇ ਤਾਂ ਰਾਤ ਬਹਿ ਕੇ ਰਣਨੀਤੀ ਬਣੀ ਵੀ ਕੱਲ੍ਹ ਨੂੰ ਇਹਦਾ ਮੁਕਾਬਲਾ ਕਿੱਦਾਂ ਕਰਿਆ ਜਾਵੇ। ਅਸੀਂ ਖਾਲੀ ਹੱਥ, ਨਾ ਤਾਂ ਸਾਡੇ ਕੋਲ ਕੋਈ ਹਥਿਆਰ ਹੈ ਨਾ ਕੁਛ ਹੈ। ਉਹਦੇ ਕਰਕੇ ਤਾਂ ਮੁੰਡਿਆਂ ਨਾਲ ਸਲਾਹ ਹੋਈ, ਉਹ ਕਹਿੰਦੇ ਜੀ ਕੱਲ੍ਹ ਨੂੰ ਨਾਲੇ ਤਾਂ ਬਸੰਤ ਪੰਚਮੀ ਹੈ, ਸਾਡਾ ਤਿਉਹਾਰ ਮਨਾਇਆ ਜਾਊਗਾ, ਪਤੰਗ ਦਾ ਮੁਕਾਬਲੇ ਹੁੰਦੇ ਆ ਆਟੋਮੈਟਿਕ ਹੈ, ਤੇ ਨਾਲੇ ਕਹਿੰਦੇ ਅਸੀਂ ਪਤੰਗ ਉਡਾਵਾਂ, ਨਾਲੇ ਡਰੋਨ ਦਾ ਮਸਲਾ ਹੱਲ ਹੋ ਜਾਊਗਾ।
ਠੀਕ ਹੈ।
ਉਹਦੇ ਡਰ ਦੇ ਮਾਰੇ ਦੁਪਹਿਰ ਤੱਕ ਇਹਨਾਂ ਨੇ ਰੁਕ ਰੁਕ ਕੇ ਡਰੋਨ ਲੈ ਕੇ ਆਏ ਇੱਧਰ, ਪਤਾ ਸੀਗਾ ਵੀ ਪਤੰਗ ਉੱਡਦੇ ਨੇ, ਪਰ ਉਹ ਜਿਸ ਟਾਈਮ ਇਹਨਾਂ ਨੇ ਦੇਖਿਆ ਵੀ ਹੁਣ ਪਤੰਗ ਦੋ ਤਿੰਨ ਰਹਿ ਗਏ ਸੀਗੇ ਉਹ ਟਾਈਮ, ਜਦੋਂ ਇਹਨਾਂ ਨੇ ਸ਼ਾਮੀ ਹੁਣ ਤਕਰੀਬਨ ਇੱਕ ਘੰਟੇ ਪਹਿਲਾਂ ਦੀ ਗੱਲ ਹੈ, ਜਦੋਂ ਡਰੋਨ ਨੂੰ ਕਾਬੂ ਕਰਿਆ, ਇਹਨਾਂ ਨੂੰ ਇਹ ਸੀਗਾ ਵੀ ਹੁਣ ਕੁਝ ਦਿਨ ਛਿਪ ਗਿਆ, ਸ਼ਾਇਦ ਪਤੰਗ ਨਹੀਂ ਉਹ ਕਰਨਗੇ, ਪਰ ਉਹ ਪਰਮਾਤਮਾ ਜਦੋਂ ਕਹਿੰਦੇ ਵੀ ਸੱਚ ਦੀ ਲੜਾਈ ਹੁੰਦੀ ਤਾਂ ਪਰਮਾਤਮਾ ਨਾਲ ਹੁੰਦਾ, ਉਹ ਸੱਚਾ ਪਾਤਸ਼ਾਹ ਨਾਲ ਸੀਗਾ। ਉਹ ਪਤੰਗ ਇਹੋ ਜਿਹਾ ਗੇਟ ਦੇ ਵੀ ਡਰੋਨ ਨੂੰ ਲਿਆ, ਉਹਨੇ ਥੱਲੇ ਡਿੱਗ ਗਏ, ਜਾ ਕੇ ਸਾਡੇ ਕੋਲ ਉਰੇ ਮੁੰਡੇ ਚੱਕ ਕੇ ਲੈ ਗਏ। ਵੀ ਜਿਹੜਾ ਕਹਿੰਦੇ ਵੀ ਜ਼ਬਰ ਦਾ ਅੰਤ ਸਬਰ ਨਾਲ ਅਸੀਂ ਕਹਿੰਦੇ ਕਰਿਆ, ਉਹ ਅੱਜ ਇਹ ਸਾਬਤ ਕਰਦਾ ਪਰਮਾਤਮਾ ਵੱਲੋਂ ਵੀ ਇੱਕ ਪਤੰਗ ਨੇ ਜਿਹੜਾ ਡਰੋਨ ਹੈ ਦੋ ਲੱਖ ਰੁਪਏ ਦਾ, ਦਸ ਰੁਪਏ ਦੇ ਪਤੰਗ ਨੇ ਜ਼ਮੀਨ ਤੇ ਸਿੱਟ ਕੇ ਤਹਿਸ ਨਹਿਸ ਕਰਤਾ। ਆਹ ਦੇਖੋ ਹੁਣ ਵੀ ਗੋਲੀਬਾਰੀ ਕਿੰਨੀ ਕਰਨ ਲੱਗੇ ਹੋਏ ਆ।
ਠੀਕ ਹੈ, ਠੀਕ ਹੈ। ਨਹੀਂ ਬਾਕੀ ਮਨਜੀਤ ਜੀ, ਜਦੋਂ ਡਰੋਨ ਲਗਾਤਾਰ ਆ ਰਿਹਾ ਸੀ, ਜਦੋਂ ਉਹ ਡੋਰ ਨੇ ਸੁੱਟਿਆ, ਪਤੰਗ ਨੇ ਸੁੱਟਿਆ, ਤਾਂ ਕਿੱਥੇ ਕੁ ਸੀ ਉਹ? ਤੁਹਾਡੀ ਸਟੇਜ ਇੱਥੇ ਲੱਗੀ ਹੋਈ, ਸਟੇਜ ਦੇ ਨੇੜੇ ਤੇੜੇ ਸੁੱਟਿਆ ਉਹ?
ਇਹ ਸਾਡੀ ਸਟੇਜ ਤੋਂ ਤਕਰੀਬਨ ਸੌ ਕੁ ਫੁੱਟ ਅੱਗੇ ਮੰਨ ਸਕਦੇ ਅਸੀਂ।
ਜੀ
ਜਿਸ ਟਾਈਮ ਉਹਨੇ ਉੱਥੇ ਆ ਕੇ ਗੋਲਾ ਸੁੱਟ, ਪਹਿਲਾਂ ਕੀ ਕਰਿਆ ਡਰੋਨ ਨੇ, ਸਾਡੀ ਸਟੇਜ ਤੋਂ ਆ ਪਿੱਛੇ ਆ ਸਾਹਮਣੇ ਇੱਥੇ ਕੈਮਰਾ ਮਾਰੋ, ਬੋਰਡ ਨੇ ਇੱਥੇ ਤੱਕ ਸਟੇਜ ਤੋਂ ਬੈਕ ਤੱਕ ਆ ਕੇ ਬੰਬ ਸਿੱਟੇ ਨੇ।
ਜੀ, ਠੀਕ ਹੈ,
ਅਸੀਂ ਸਟੇਜ ਦੇ ਉੱਤੇ ਉਹਨਾਂ ਸਿੱਟਣ ਦੀ ਕੋਸ਼ਿਸ਼ ਕਰੀ, ਪੂਰੀ ਜਜਮੈਂਟ ਨਹੀਂ ਹੋਈ, ਸਟੇਜ ਬਚ ਗਈ। ਪਰ ਜਦੋਂ ਇੱਥੇ ਆਇਆ ਤਾਂ ਮੁੰਡਿਆਂ ਨੇ ਸਾਂਭ ਲਿਆ ਉਹਨੂੰ, ਸਟੇਜ ਤੋਂ ਤਕਰੀਬਨ ਪੰਜਾਹ ਫੁੱਟ ਅੱਗੇ ਸੀਗਾ ਉਦੋਂ। ਜਦੋਂ
ਠੀਕ ਹੈ। ਜਾਣੀ ਕਿ ਜਿਹੜੇ ਡਰੋਨ ਕਾਬੂ ਕੀਤਾ, ਉਹ ਜਿਹੜੀ ਪਤੰਗ ਦੀ ਡੋਰ ਸੀ ਉਹ ਉਹਦੇ ਫਰਾਂ 'ਚ ਵੱਜੀ ਕੋਈ ਕਿਸ ਤਰੀਕੇ ਨਾਲ ਉਹਦੇ?
ਉਹਦੇ ਫਰਾਂ ਦੇ ਵਿੱਚ ਗੇੜਾ ਲੈ ਕੇ ਉਹਨੇ, ਇਹ ਪ੍ਰਮਾਤਮਾ ਨੇ ਕਰਿਆ ਜੋ ਕਰਿਆ, ਅਸੀਂ ਨਹੀਂ ਕਹਿ ਸਕਦੇ, ਅਦਰਵਾਇਜ਼ ਦਾ ਫਰ ਬਹੁਤ ਤੇਜ਼ ਚੱਲਦੇ ਆ। ਉਹ ਅਕਾਲ ਪੁਰਖ ਜਾਣਦਾ ਵੀ ਉਹਨੇ ਕੀ ਉਹਦਾ ਕਰਾਇਆ। ਉਹ ਜਿਹੜੀ ਡੋਰ ਹੈ ਉਹਨੂੰ ਰੂਪ ਲੋਹੇ ਦੀ ਤਾਰ ਦਾ ਦਿਆ, ਕਾਹਦਾ ਦਿਆ, ਉਹ ਪ੍ਰਮਾਤਮਾ ਜਾਣਦਾ। ਅਕਾਲ ਪੁਰਖ ਕਹਿੰਦੇ ਚਿੜੀਆਂ ਸੋ ਮੈਂ ਬਾਜ ਲੜਾਊਂ ਤਵੀ ਗੋਬਿੰਦ ਸਿੰਘ ਨਾਮ ਕਹਾਊਂ। ਅੱਜ ਉਹ ਚੀਜ਼ ਸਾਬਤ ਹੋ ਗਈ, ਕਿਉਂਕਿ ਇੱਕ ਡਰੋਨ ਨੂੰ ਇੱਕ ਪਤੰਗ ਦੀ ਡੋਰ ਨਾਲ ਸਿੱਟਣਾ ਥੱਲੇ ਬਹੁਤ ਵੱਡੀ ਗੱਲ ਹੈ, ਉਹ ਅੱਜ ਸਾਹਮਣੇ ਹੋ ਕੇ ਦਿਖਾਤਾ।
ਬਿਲਕੁਲ, ਉਹ ਡਰੋਨ ਦੀ ਗੱਲਬਾਤ ਸਾਹਮਣੇ ਇਹ ਆਉਂਦੀ ਸੀ ਕਿ ਕੱਲ ਜਾਣੀ ਕਿ ਤੇਰਾਂ ਫਰਵਰੀ ਨੂੰ ਡਰੋਨ ਨੇ ਕਾਫੀ ਵਾਰ ਵਾਰ ਕੀਤਾ ਇਹਦੇ, ਉਸ ਤੋਂ ਬਾਅਦ ਪੰਜਾਬ ਦੇ ਪ੍ਰਸ਼ਾਸਨ ਨੇ ਉਹਨੂੰ ਰੋਕਿਆ ਕਿ ਇੱਧਰ ਡਰੋਨ ਨਾ ਆਵੇ, ਫਿਰ ਰੋਕਿਆ ਗਿਆ। ਅੱਜ ਫੇਰ ਚੱਲ ਪਿਆ ਸੀ ਡਰੋਨ ਸਵੇਰ ਤੋਂ ਹੀ।
ਬਾਈ ਜੀ ਆਹੀ ਤਾਂ ਸਾਨੂੰ ਸਮਝ ਨਹੀਂ ਆਉਂਦਾ, ਪੰਜਾਬ ਦੇ ਪ੍ਰਸ਼ਾਸਨ ਨਾਲ ਜੇ ਸਖਤੀ ਨਾਲ ਰੋਕਿਆ ਹੁੰਦਾ ਉਹਨਾਂ ਦੀ ਕੀ ਜ਼ਰੂਰਤ ਹੈ ਪੰਜਾਬ ਦੀ ਹੱਦ ਦੇ ਵਿੱਚ ਆ ਜਾਂਦੇ ਹੋ। ਇਹ ਸਮਝ ਨਹੀਂ ਆ ਰਹੀ ਵੀ ਕੀ ਸੈਂਟਰ ਦਾ ਪ੍ਰੈਸ਼ਰ ਹੈ ਕੋਈ ਪੰਜਾਬ ਦੇ ਪ੍ਰਸ਼ਾਸਨ ਤੇ, ਕੀ ਗੱਲ ਹੈ। ਅਦਰਵਾਇਜ਼ ਡਰੋਨ ਦੇ ਇੱਧਰ ਆਉਣ ਦੀ ਜ਼ਰੂਰਤ ਹੀ ਨਹੀਂ ਸੀਗੀ। ਜਦੋਂ ਡਰੋਨ ਇੱਧਰ ਇੰਨੀ ਜ਼ਿਆਦਾ ਅੰਦਰ ਹੱਦ ਤੱਕ ਆ ਗਿਆ, ਸਟੇਜ ਤੋਂ ਵੀ ਪਿੱਛੇ ਆ ਗਿਆ, ਫਿਰ ਮਜਬੂਰਨ ਜਾ ਕੇ ਪਤੰਗਾਂ ਦੇ ਵਿੱਚ ਉਹ ਪ੍ਰਮਾਤਮਾ ਨੇ ਵੀ ਦੇਖਿਆ ਵੀ ਹੁਣ ਤਾਂ ਜ਼ਿਆਦਾ ਹੱਦ ਇਹਨਾਂ ਨੇ ਚੱਕਤੀ, ਤਾਂ ਉਹ ਡੋਰ ਦੇ ਵਿੱਚ ਆ ਕੇ ਕਵਰ ਹੋ ਗਏ, ਨਾਲੇ 'ਚ ਸਿੱਟਿਆ ਪਰਲੇ ਪਾਸੇ, ਜੋ ਫਿਰ ਚੱਕ ਕੇ ਮੁੰਡੇ ਸਾਡੇ ਕੋਲ ਲੈ ਕੇ ਆਏ ਆ।
ਬਸ ਜਾਣੀ ਕਿ ਪੰਜਾਬ ਦੇ ਏਰੀਏ 'ਚੋਂ ਤੁਸੀਂ ਕਾਬੂ ਕਰਿਆ ਡਰੋਨ, ਉਹ ਨਹੀਂ ਹੋਇਆ ਕਿਸੇ ਸਰਕਾਰ ਤੋਂ, ਨਹੀਂ ਹੋਇਆ ਪ੍ਰਸ਼ਾਸਨ ਤੋਂ, ਨਹੀਂ ਹੋਇਆ।
ਨਹੀਂ ਨਹੀਂ ਸਰਕਾਰ ਪ੍ਰਸ਼ਾਸਨ ਤੋਂ ਨਹੀਂ ਹੋਇਆ, ਇਹ ਜਿਹੜੀ ਜਥੇਬੰਦੀਆਂ ਨੇ ਇਹਨਾਂ ਦੇ ਯੋਧੇ ਨੇ। ਮੈਂ ਨੌਜਵਾਨ ਮੁੰਡਿਆਂ ਨੂੰ ਕਹੂੰਗਾ ਵੀ ਜਿਹੜੇ ਯੋਧੇ ਨੇ, ਜਿਹੜੇ ਨਿਹੱਥੇ ਲੜ ਰਹੇ ਨੇ ਹੁਣ ਤੱਕ ਵੀ, ਉਹਨਾਂ ਨੇ ਕਰਿਸ਼ਮਾ ਕਰਕੇ ਦਿਖਾਤਾ ਜਿਹੜੀ ਚੀਜ਼ ਸੋਚੀ ਵੀ ਨਹੀਂ ਜਾ ਸਕਦੀ, ਪਰ ਉਹਨਾਂ ਨੇ ਪ੍ਰੂਫ ਕਰਤਾ। ਹੋ ਸਕਦਾ ਵੀਡੀਓ ਵੀ ਹੋਣ, ਪਰ ਜਿਸ ਟਾਈਮ ਉਹ ਡਿੱਗਿਆ ਸੀ ਕੁਝ ਸਾਰਿਆਂ ਨੇ ਲੱਲਾ ਲੱਲਾ ਕਰੀ ਹੈ ਵੀ ਡਰੋਨ ਸਾਂਭ ਲਿਆ, ਡਰੋਨ ਸਾਂਭ ਲਿਆ। ਤੁਸੀਂ ਵੀ ਦੇਖਿਆ ਹੋਊ, ਤੁਸੀਂ ਇੱਥੇ ਸੀਗੇ, ਵੀ ਉਹਦਾ ਆਨੰਦ ਹੀ ਕੁਝ ਹੋਰ ਸੀਗਾ, ਲੋਕਾਂ 'ਚ ਇੰਨਾ ਜਜ਼ਬਾ ਸੀਗਾ।
ਤੇਰਾਂ ਫਰਵਰੀ ਨੂੰ ਪੂਰੀ ਮੁਸ਼ੱਕਤ ਰਹੀ ਸਾਰਾ ਦਿਨ, ਚੌਦਾਂ ਫਰਵਰੀ ਦਾ ਦੂਜਾ ਦਿਨ ਵੀ ਲੰਘ ਗਿਆ, ਪੂਰੀ ਮੁਸ਼ੱਕਤ ਚੱਲੀ। ਹੁਣ ਕੀ ਪਲਾਨ ਬਣਾਉਣਾ ਪੈਣਾ, ਕਿਵੇਂ ਕਰਨਾ ਪੈਣਾ? ਕਿਉਂਕਿ ਜਿਵੇਂ ਉਧਰੋਂ ਗੋਲੇ ਆ ਰਹੇ ਨੇ ਤਾਂ ਇਹ ਲੱਗ ਰਿਹਾ ਕਿ ਉਹਨਾਂ ਨੇ ਤਾਂ ਅੱਗੇ ਵਧਣ ਨਹੀਂ ਦੇਣਾ। ਉਹਨਾਂ ਸਰਕਾਰ ਦੀ ਮਨਸਾ ਇਹ ਆ ਕਿ ਐਂਟਰ ਨਹੀਂ ਹੋਣ ਦੇਵਾਂਗੇ ਅਸੀਂ ਹਰਿਆਣੇ 'ਚ।
ਦੇਖੋ ਸਰਕਾਰ ਦੋਗਲੀ ਨੀਤੀ 'ਚ ਚੱਲ ਰਹੀ ਹੈ। ਇੱਕ ਤਾਂ ਸੋਚਦੇ ਵੀ ਅਸੀਂ ਇਹਨਾਂ ਦਾ ਮੋਰਚਾ ਤਰੋੜ ਮਰੋੜ ਦਈਏ, ਇੱਕ ਪਾਸੇ ਤਾਂ ਮੀਟਿੰਗ ਕਹਿੰਦੇ ਵੀ ਅਸੀਂ ਮੀਟਿੰਗ ਕਰਨ ਲੱਗੇ ਹੋਏ ਹਾਂ, ਚੰਡੀਗੜ੍ਹ ਇਸ ਟਾਈਮ ਮੀਟਿੰਗ ਚੱਲ ਰਹੀ ਹੈ, ਦੂਜੇ ਪਾਸੇ ਉਹ ਇੱਧਰ ਬੰਬਾਰੀ ਕਰੀ ਜਾਂਦੀ ਹੈ, ਜਿੱਦਾਂ ਕਿਸੇ ਬਾਰਡਰ ਦੇ ਉੱਤੇ ਬੰਬਾਰੀ ਹੁੰਦੀ ਹੈ, ਸੇਮ ਉਹ ਪੋਜੀਸ਼ਨ ਹੈ। ਇਹਨਾਂ ਨੇ ਦਿਖਾ ਤਿਆ ਇਹਨਾਂ ਦੀ ਮਨਸਾ ਜੋ ਦਿੱਲੀ ਦੀ ਪੰਜਾਬ ਨਾਲ ਸ਼ੁਰੂ ਤੋਂ ਟੱਕਰ ਰਹੀ ਹੈ, ਅਸੀਂ ਆਪਣੇ ਬਜ਼ੁਰਗਾਂ ਦੇ ਵੀ ਸੁਣਦੇ ਹੁੰਦੇ ਸੀਗੇ ਵੀ ਦਿੱਲੀ ਕਦੇ ਪੰਜਾਬ ਦੀ ਨਹੀਂ ਬਣੀ, ਪਰ ਹੁਣ ਆਪਣੀ ਅੱਖੀਂ ਦੇਖ ਲਿਆ ਆਪਾਂ ਨੇ ਵੀ ਵਾਕਈ ਇਹਨਾਂ ਨੇ ਉਰੇ ਬਾਰਡਰ ਬਣਾ ਕੇ ਛੇ ਛੇ ਫੁੱਟੇ ਕੰਧਾਂ ਕਰਕੇ, ਵੱਡੇ ਵੱਡੇ ਸੂਏ ਲਾ ਕੇ, ਕੰਡਲੀਆਂ ਤਾਰਾਂ ਲਾ ਕੇ, ਡਰੋਨਾਂ ਨਾਲ ਹਮਲੇ ਕਰਕੇ ਵੀ ਦਿੱਲੀ ਨਹੀਂ ਪੰਜਾਬ ਦਾ ਬਣਿਆ, ਪਰ ਪੰਜਾਬ ਨੇ ਦੇਸ਼ ਦੀ ਰਾਖੀ ਲਈ ਆਪਣੀ ਕੁਰਬਾਨੀਆਂ ਜਦੋਂ ਦੇਸ਼ ਆਜ਼ਾਦ ਕਰਾਇਆ ਉਦੋਂ ਬਹੁਤ ਕਰੀਆਂ, ਅੱਸੀ ਪਰਸੈਂਟ ਤੋਂ ਉੱਤੇ ਕੁਰਬਾਨੀਆਂ ਸੀਗੀਆਂ ਔਨ the record. ਜਦੋਂ ਕਾਰਗਿਲ ਜੰਗ ਹੋਈ ਉਦੋਂ, ਉਹ ਤੋਂ ਪਹਿਲਾਂ ਪੈਂਹਠ ਦੀ ਜੰਗ ਹੋਈ ਉਦੋਂ, ਇਕਹੱਤਰ ਦੀ ਜੰਗ ਹੋਈ ਉਦੋਂ, ਉਹ ਤੋਂ ਬਾਅਦ ਜਿਹੜੀ ਬਿਲਕੁਲ ਛੋਟੀ ਜਿਹੀ ਜੰਗ ਸੀਗੀ ਚੀਨ ਨਾਲ ਹੱਥੋਂ ਹੱਥੀ ਦੀ ਲੜਾਈ ਹੋਈ ਸੀਗੀ ਜਦੋਂ ਆਪਣੇ ਕਰੋਨਾ ਕਾਲ ਚੱਲਦਾ ਸੀਗਾ, ਤੁਹਾਡੇ ਯਾਦ ਹੋਊਗਾ। ਉੱਥੇ ਵੀ ਜਾ ਕੇ ਪ੍ਰਾਈਮ ਮਿਨਿਸਟਰ ਨੂੰ ਇਹ ਲੱਗਣ ਲੱਗ ਗਿਆ ਵੀ ਸਿੱਖ ਕੌਮ ਤੋਂ ਬਿਨਾਂ ਇਹ ਚੀਜ਼ ਫਤਿਹ ਨਹੀਂ ਹੋ ਸਕਦੀ। ਪੰਜਾਬ ਰੈਜੀਮੈਂਟ ਉਹਨਾਂ ਨੇ ਰਾਜਸਥਾਨ ਤੋਂ ਬੁਲਾਈ ਬਕਾਇਦਾ, ਜਾ ਕੇ ਉਹਨਾਂ ਨੂੰ ਉੱਥੇ ਛੱਡਿਆ, ਉਹਨਾਂ ਨੇ ਲੜ ਕੇ ਚੀਨ ਵਾਲੇ ਪਿੱਛੇ ਕਰੇ। ਮੈਂ ਤੁਹਾਡੇ ਮਾਧਿਅਮ ਰਾਹੀਂ ਮੋਦੀ ਜੀ ਨੂੰ ਕਹਿਣਾ ਚਾਹੂੰਗਾ, ਮੋਦੀ ਜੀ ਜਿੰਨਾ ਜ਼ੋਰ ਤੁਸੀਂ ਉਰੇ ਲਾ ਰਹੇ ਹੋ ਨਾ, ਜੇ ਇੰਨਾ ਚੀਨ ਦੇ ਉੱਤੇ ਤੁਸੀਂ ਜ਼ੋਰ ਲਾਇਆ ਹੁੰਦਾ, ਜਿਹੜਾ ਉਹਨਾਂ ਨੇ ਸਾਡਾ ਏਰੀਆ ਆਪਣੇ ਅੰਡਰ ਕਬਜ਼ਾ ਕਰਿਆ ਹੋਇਆ, ਹੋ ਸਕਦਾ ਉਹ ਛੱਡ ਦਿੰਦਾ। ਅਸੀਂ ਤਾਂ ਤੁਹਾਡੇ ਦੇਸ਼ ਦੇ ਵਾਸੀ ਹਾਂ, ਪਰ ਤੁਸੀਂ ਸਾਨੂੰ ਆਪਣਾ ਨਹੀਂ ਸਮਝਦੇ, ਇਹ ਸਾਡੀ ਬਦਕਿਸਮਤੀ ਹੈ।
ਠੀਕ ਹੈ, ਠੀਕ ਹੈ,
ਜੋ ਤੁਸੀਂ ਕਰਨ ਲੱਗੇ ਹੋ ਤੁਹਾਨੂੰ ਇੰਨਾ ਕੁ ਮਹਿੰਗਾ ਪੈਣਾ, ਤੁਸੀਂ ਸੋਚੋਗੇ। ਦੇਖੋ ਅੱਜ ਸੱਤਾ ਦੇ ਨਸ਼ੇ 'ਚੋਂ ਚੂਰ ਹੈ, ਉਹਨੂੰ ਕੁਛ ਨਹੀਂ ਦਿਖ ਰਿਹਾ, ਕਮਲਾ ਹੋਇਆ ਪਿਆ।
ਠੀਕ ਹੈ,
ਪਰ ਜਦੋਂ ਆਪਾਂ ਕਹਾਵਤ ਸੁਣਦੇ, ਜਦੋਂ ਪ੍ਰਮਾਤਮਾ ਦੀ ਲਾਠੀ ਵੱਜਦੀ ਹੈ ਉਹਦੀ ਕੋਈ ਆਵਾਜ਼ ਨਹੀਂ ਆਉਂਦੀ ਹੈਗੀ, ਜਦੋਂ ਉਹਦੀ ਲਾਠੀ ਪੈਣੀ ਹੈ ਇਹਨੂੰ ਇਹ ਨਹੀਂ ਪਤਾ ਵੀ ਕਮਲਾ ਹੋ ਕੇ ਕਿੱਥੇ ਗਲੀਆਂ 'ਚ ਫਿਰੇ। ਇਹ ਪਹਿਲਾਂ ਕਹਿੰਦਾ ਮੈਂ ਚਾਹ ਵੇਚਦਾ ਸੀਗਾ, ਹੋ ਸਕਦਾ ਉਹ ਤੋਂ ਵੀ ਮਾੜੀ ਦੁਰਦਸ਼ਾ ਪ੍ਰਮਾਤਮਾ ਇਹਦੀ ਕਰਦੇ ਜਿਹੜਾ ਇਹ ਕੰਮ ਕਰਨ ਲੱਗਿਆ ਹੋਇਆ।
ਠੀਕ ਹੈ। ਹੁਣ ਜੇ ਮੀਟਿੰਗ ਬੇਸਿੱਟਾ ਰਹਿੰਦੀ ਆ, ਫੇਰ ਦੁਬਾਰਾ ਜਿਹੜੀ ਗੱਲਬਾਤ ਚੱਲ ਰਹੀ ਆ ਉਹ ਤੇ ਕੋਈ ਹੱਲ ਨਹੀਂ ਨਿਕਲਦਾ, ਤਾਂ ਹੁਣ ਪਲੈਨਿੰਗ ਕੀ ਹੋਣੀ ਆ ਤੁਹਾਡੀ? ਮਿਸ਼ਨ ਦਿੱਲੀ ਆ ਜਾਂ ਕੀ ਪਲਾਨ ਰਹਿਣ ਵਾਲਾ?
ਮਿਸ਼ਨ ਦਿੱਲੀ ਹੈ ਜੀ, ਦਿੱਲੀ ਫਤਿਹ ਕਰਨਾ। ਪਹਿਲਾਂ ਬਹੁਤ ਵਾਰ ਕਰਿਆ, ਹੁਣ ਫੇਰ ਕਰਨਾ, ਫਾਈਨਲ ਹੈ। ਸਿਰਫ ਮੀਟਿੰਗ ਦੀ ਵੇਟ ਕਰਦੇ ਆ ਉਧਰੋਂ ਕੀ ਮੈਸੇਜ ਆਉਂਦਾ। ਅਦਰਵਾਇਜ਼ ਨਹੀਂ, ਜੇ ਉਧਰੋਂ ਮੀਟਿੰਗ ਬੇਸ਼ਿੱਟਾ ਰਹਿੰਦੀ ਹੈ ਤਾਂ ਸਵੇਰੇ ਦਸ ਵਜੇ ਨੂੰ। ਅੱਜ ਦੇਖੋ ਮੈਂ ਇੱਕ ਗੱਲ ਇਹ 'ਚ ਜੋੜਨਾ ਚਾਹੂੰਗਾ, ਨੌਜਵਾਨਾਂ ਨੂੰ ਅਸੀਂ ਰੋਕਿਆ ਬਾਰਾਂ ਵਜੇ ਤੋਂ ਬਾਅਦ ਵੀ ਮੀਟਿੰਗ ਦੀ ਗੱਲ ਸ਼ੁਰੂ ਹੋ ਰਹੀ ਹੈ, ਤੁਸੀਂ ਰੁਕ ਜਾਓ। ਰੁਕੇ ਨੌਜਵਾਨ, ਪਰ ਜਦੋਂ ਉਧਰੋਂ ਉਹਨਾਂ ਦੇ ਗੋਲੇ ਬਰਾਣੇ ਬੰਦ ਨਹੀਂ ਕਰੇ ਤਾਂ ਮਜਬੂਰ ਨੌਜਵਾਨਾਂ ਨੂੰ ਅੱਗੇ ਵਧਣਾ ਪਿਆ। ਪਰ ਜੇ ਉਹ ਚੀਜ਼ ਉਹ ਅੱਜ ਲਾਗੂ ਕਰ ਦਿੰਦੇ ਆ, ਜਿਹੜੀਆਂ ਮੰਗਾਂ ਉਹਨਾਂ ਨੇ ਮੰਗੀਆਂ ਹੋਈਆਂ ਨੇ ਦੋ ਹਜ਼ਾਰ ਇੱਕੀ ਦੇ ਅੰਦੋਲਨ ਮੰਨ ਲਈਆਂ ਸੀਗੀਆਂ ਲਿਖਤੀ ਰੂਪ 'ਚ, ਜੇ ਉਹ ਲਾਗੂ ਹੋ ਜਾਂਦੀਆਂ ਫਿਰ ਤਾਂ ਅੰਦੋਲਨ ਸਾਡਾ ਸਮਾਪਤ ਹੋ ਜਾਊਗਾ। ਅਦਰਵਾਇਜ਼ ਜੇ ਨਹੀਂ ਕਰਦੇ ਆ ਤਾਂ ਫਿਰ ਆਪਣੇ ਸਾਹਮਣੇ ਹੀ ਹੈ, ਸਵੇਰੇ ਦਸ ਵਜੇ ਨੂੰ ਅਸੀਂ ਸਾਰਾ ਕੁਝ ਤਿਆਰੀਆਂ ਕਰੀਆਂ ਹੋਈਆਂ ਨੇ। ਅੱਜ ਪਤੰਗ ਨਾਲ ਡਰੋਨ ਸਿੱਟਿਆ, ਕੱਲ੍ਹ ਨੂੰ ਆ ਨਹੀਂ ਪਤਾ ਵੀ ਕਿਹੜੀ ਕਿਹੜੀ ਚੀਜ਼ਾਂ ਨਾਲ ਬਾਰਡਰ ਮਿੰਟਾਂ ਸਕਿੰਟਾਂ 'ਚ ਟੁੱਟ ਜਾਣੇ ਆ। ਇਹਦਾ ਨੌਜਵਾਨ ਕਹਿੰਦਾ ਸਾਨੂੰ ਇੱਕ ਵਾਰ ਇਸ਼ਾਰਾ ਕਰੋ ਤੇ ਪ੍ਰਮਾਤਮਾ ਦੀ ਅਰਦਾਸ ਕਰਕੇ ਜਦੋਂ ਚੱਲਣਾ, ਬੜੇ ਤੋਂ ਬੜੇ ਮੋਰਚੇ ਫਤਿਹ ਹੋ ਜਾਂਦੇ, ਤਾਂ ਗੱਲ ਹੀ ਕੁਛ ਨਹੀਂ।
ਬਿਲਕੁਲ ਜੀ, shambhu border ਤੇ ਭਾਰਤੀ ਕਿਸਾਨ ਜਥੇਬੰਦੀਆਂ ਨੇ ਡਰੋਨ ਸੁੱਟ ਦਿੱਤਾ ਹੈ, ਕਿਉਂਕਿ ਪਤੰਗ ਉਡਾਏ, ਪਤੰਗ ਦੇ ਨਾਲ ਡਰੋਨ ਨੂੰ ਸੁੱਟਿਆ ਤੇ ਕਹਿ ਰਹੇ ਨੇ ਕਿ ਮੀਟਿੰਗ ਚੱਲ ਰਹੀ ਆ, ਜੇ ਮੀਟਿੰਗ ਬੇਸਿੱਟਾ ਰਹਿੰਦੀ ਆ ਤਾਂ ਕੱਲ ਨੂੰ ਅਸੀਂ ਐਂਟਰੀ ਮਾਰਾਂਗੇ ਹਰਿਆਣੇ 'ਚ, ਉਸ ਤੋਂ ਬਾਅਦ ਸਾਡਾ ਮਿਸ਼ਨ ਆ ਦਿੱਲੀ ਦੇ ਬਾਰਡਰਾਂ ਤੇ ਜਾਣਾ, ਦਿੱਲੀ ਆਪਣੇ ਪ੍ਰਦਰਸ਼ਨ ਕਰਨਾ, ਉੱਥੇ ਅਸੀਂ ਪ੍ਰਦਰਸ਼ਨ ਕਰਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.